ਅੱਜ ਆਪਾਂ ਚੱਲਾਂਗੇ ਬੁਢਲਾਡਾ ਮੰਡੀ ਟਰੈਕਟਰਾਂ ਦੀ। ਅੰਮ੍ਰਿਤ ਟੀਵੀ ਉੱਨੀ ਨੱਬੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਓ ਚੱਲਦੇ ਆਪਾਂ ਦਿਖਾਉਂਦੇ ਹਾਂ ਹਰ ਪ੍ਰਕਾਰ ਦਾ ਟਰੈਕਟਰ। ਆਓ ਚੱਲੀਏ ਬਾਈ ਜੀ। ਧੰਨਵਾਦ ਜੀ ਸਾਰਿਆਂ ਦਾ। ਇੱਕ ਲੱਖ ਬਿਆਲੀ ਹਜ਼ਾਰ ਰੁਪਇਆ ਮੁੱਲ ਹੈਗਾ। ਟਾਇਰ ਹੈਗਾ, ਦੇਖ ਲਾ। ਓਕੇ, ਕੈ ਫੁੱਟੀ ਹੈ ਬਾਈ ਜੀ?
ਗਿਆਰਾਂ ਸੀ।
ਗਿਆਰਾਂ ਗਿਆਰਾਂ ਛੇ ਦੀ ਟਰਾਲੀ ਹੈਗੀ। ਆਇਆ ਕਰ ਤੇ ਥੱਲੋਂ ਕੈਮਰਾ ਮਾਰ ਕੇ ਦਿਖਾ ਤੁਹਾਨੂੰ।
ਪੰਪ ਨਵਾਂ ਲੱਗਿਆ,
ਓਰੀਜਨਲ ਪੰਪ ਲੱਗਿਆ ਬਿਲਕੁਲ, ਥੋੜੇ ਮਰੇਟਾ ਟਾਇਰ ਟੂਰ ਵਧੀਆ ਪਏ ਨੇਗੇ।
ਪੰਪ ਨਵਾਂ ਲੱਗਿਆ,
ਹਾਂ, ਬੈਕ ਸਾਈਡ ਤੋਂ ਦਿਖਾ ਦਿਆਂ, ਟਾਇਰ ਦਿਖਾ ਬਾਈ, ਮਾਰ ਟਾਇਰਾਂ ਦੇ ਕੈਮਰਾ।
ਰਿੰਬ ਸਾਫ ਹੋਏ ਨੇ ਬਹੁਤ,
ਇਹ ਤੋਂ ਬਾਅਦ ਨਾ ਗੁਰਵਿੰਦਰ ਪਿੱਛੋਂ ਦਿਖਾ ਕੇ ਤੇ ਕੈਮਰਾ ਤਾਂ ਨਾ ਫਰਸ਼ ਤੇ ਮਾਰ।
ਬਹੁਤ ਸਾਫ ਪਿਆ।
ਨੰਬਰ ਹੈਗਾ ਚੁਰਾਨਵੇਂ ਛੇ ਸੌ ਉਨਾਹਠ ਅਠਤਾਲੀ ਦੋ ਸੌ ਅਠਤਾਲੀ, ਚੁਰਾਨਵੇਂ ਛੇ ਸੌ ਉਨਾਹਠ ਅਠਤਾਲੀ ਦੋ ਸੌ ਅਠਤਾਲੀ। ਪਿੰਡ ਬਾਈ ਜੀ ਆਤਲਾ ਕਲਾਂ, ਜ਼ਿਲ੍ਹਾ ਮਾਨਸਾ ਜੀ ਪੈ ਜਾਂਦਾ ਆਪਣੇ।
ਆਤਲਾ ਕਲਾਂ ਜੀ।
ਜੇ ਕਿਸੇ ਨੂੰ ਪਸੰਦ ਆ ਤਾਂ ਜਾ ਕੇ ਜ਼ਰੂਰ ਸੰਪਰਕ ਕਰਿਓ ਬਾਈਆਂ ਨਾਲ। ਧੰਨਵਾਦ ਬਾਈ ਜੀ। ਬਾਅਦ ਚ ਨੰਬਰ ਤੋਂ ਪਹਿਲਾਂ ਬਣਾ ਕੇ ਲੈ ਵੀ ਗੁਰਵਿੰਦਰ, ਡੀ ਆਈ ਸੱਤ ਸੌ ਪੰਜਾਹ ਸੋਨਾਲੀਕਾ, ਮਾਡਲ ਬਾਰਾਂ ਦਾ, ਤਿੰਨ ਲੱਖ ਪੈਂਹਠ ਹਜ਼ਾਰ ਰੁਪਇਆ ਮੁੱਲ ਆ।
ਪੂਰਾ ਹੋ ਗਿਆ।
ਕੈਮਰਾ ਮਾਰਦੇ ਟਾਇਰਾਂ ਤੇ ਮੂਹਰਲੇ ਤੇ, ਫਿਰ ਮਾਰਦੀ ਪੰਪ ਤੇ ਤੇ ਇੰਜਣ ਤੇ, ਬਿਲਕੁਲ ਓਰੀਜਨਲ ਇੰਜਣ ਆ। ਸੁੱਕਾ ਰੋਡ ਵਰਗਾ ਟਰੈਕਟਰ ਪਿਆ ਵੀਰ।
ਅੱਜ ਦਾ ਅੱਜ ਦਾ ਕਾਮਯਾਬ ਟਰੈਕਟਰ ਆ ਸੱਤ ਸੌ ਪੰਜਾਹ।
ਆਦੇ ਦੇ ਹੱਥ ਸ਼ਾਹੀ ਟਰੈਕਟਰ ਨੇ ਇਹ ਬਿਲਕੁਲ। ਆਹ ਬੈਕ ਸਾਈਡ ਆ ਜਾ, ਨਾਲ ਇਹਦੇ ਹੁੱਕਾ ਤੇ ਫੱਟੀ ਆ। ਰਿੰਬਾਂ ਦਾ ਓਰੀਜਨਲ ਆ ਜਮਾ, ਡੰਡਾ ਹੈ ਨਹੀਂ ਗਾ, ਰਿੰਬਾਂ ਦਾ ਓਰੀਜਨਲ ਹੈਗਾ ਤੇ ਮਗਰੇਟਾਂ ਦਾ ਵਧੀਆ ਓਰੀਜਨਲ ਪਿਆ ਹੈਗਾ।
ਤੇ ਡੰਡਾ ਹੈ ਨਹੀਂ ਇਹਦੇ ਨਾਲ ਸੋਨੀ ਦਿੱਕਤ ਤੇ ਆਹ
ਇੱਕ ਆਪਣੇ ਅਕਸ਼ਰਾ ਅੱਗੇ ਇਹਦੇ ਨਾਲ ਡੰਡਾ ਹੈਗਾ, ਇੱਧਰ ਮਾਰ ਕੈਮਰਾ, ਡੰਡਾ ਹੈਗਾ, ਹੁੱਕਾ ਤੇ ਤੇਰੇ ਫੱਟੀ ਹੈਗੀ।
ਫੱਟੀ ਹੈ।
ਟਾਇਰਾਂ ਦੇ ਮਾਰ ਕੈਮਰਾ।
ਚਾਰ ਤੀਹ ਵੀਹ ਕੁ ਹੋਣਗੇ ਨਾ।
ਦੋ ਸੌ ਚੁਤਾਲੀ ਆ ਇੰਜਣ ਗਿਆ ਤਾਂ ਵੀ ਓਕੇ ਆ, ਫੁੱਲ ਗਾਰੰਟੀ ਜਾਂ ਟਰੈਕਟਰ ਆ।
ਓਕੇ,
ਗੁਰਵਿੰਦਰ ਮਾਰ ਕੈਮਰਾ ਉਧਰ
ਜਮਾਂ ਸਾਫ ਓਕੇ ਪਿਆ।
ਆ ਜਾ। ਮਾਡਲ ਉੱਨੀ ਹੈਗਾ, ਦੋ ਲੱਖ ਪੰਜ ਹਜ਼ਾਰ ਮੁੱਲ ਆ ਇਹਦਾ।
ਆ ਦੋਨੇ ਟਰੈਕਟਰ ਇੱਕ ਬਾਈ ਦੀ ਨੇ।
ਠੀਕ ਆ, ਇੱਕ ਬਾਈ ਦੇ ਨੇ। ਆ ਜਾ, ਬਾਈ ਦਾ ਨੰਬਰ ਦੇ ਦਿਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਕਿਹੜਾ ਪਿੰਡ ਆ ਬਾਈ ਜੀ?
ਪਿੰਡ ਸਭਾ ਬਾਈ।
ਸਮਾ। ਤੇ ਮੋਬਾਈਲ ਨੰਬਰ ਜੀ ਆਪਣਾ
ਸਤਾਸੀ ਦੋ ਅੱਸੀ ਚੌਦਾਂ ਛੇ ਪਚਾਸੀ, ਸਤਾਸੀ ਦੋ ਅੱਸੀ ਚੌਦਾਂ ਛੇ ਪਚਾਸੀ।
ਦੁਬਾਰਾ ਫਿਰ ਬੋਲ ਦਿਓ ਜੀ। ਠੀਕ ਆ, ਧੰਨਵਾਦ ਬਾਈ ਜੀ ਸਾਰਿਆਂ ਦਾ। ਜੇ ਕਿਸੇ ਨੂੰ ਇਹ ਦੋਨੇ ਟਰੈਕਟਰ ਪਸੰਦ ਆਉਂਦੇ ਨੇ ਤਾਂ ਬਾਈ ਨਾਲ ਕਨੈਕਟ ਕਰ ਸਕਦੇ ਹੋ, ਨੰਬਰ ਤੁਹਾਨੂੰ ਦਿੱਤਾ ਹੋਇਆ ਹੈਗਾ। ਧੰਨਵਾਦ ਬਾਈ ਜੀ।
ਆ ਗੁਰਵਿੰਦਰ, ਸੱਤ ਮਾਡਲ ਆ, ਦੋ ਲੱਖ ਨੱਬੇ ਹਜ਼ਾਰ ਰੁਪਇਆ ਮੁੱਲ ਹੈਗਾ। ਟਾਇਰਾਂ ਦੇ ਮਾਰ ਕੈਮਰਾ, ਪੰਪ ਤੇ ਤੇ ਇੰਜਨ ਦੇ ਮਾਰ ਕੈਮਰਾ ਇੱਧਰ।
ਸੱਤ ਮਾਡਲ।
ਬਿਲਕੁਲ ਓਰੀਜਨਲ ਚੁਤਾਲੀ ਆ ਸੱਤ ਸੌ ਐਫ ਦਾ, ਤੇਲ ਬ੍ਰੇਕਾਂ ਚ ਆ।
ਤੇਲ ਬ੍ਰੇਕਾਂ, ਤੇਲ ਬ੍ਰੇਕਾਂ ਦਾ। ਛੇ ਚਿਰੀ।
ਛੇ ਛੇ ਚਰੀ ਜੀ ਆ, ਛੇ ਚਰੀ ਚ ਹੈਗਾ।
ਨੰਬਰ ਹਰਿਆਣਾ।
ਨੰਬਰ ਹਰਿਆਣਾ ਦਾ। ਟਾਇਰ ਦਿਖਾ ਇੱਧਰ ਆ। ਬੈਕ ਡਰਾਈਵਰ ਨਾਲ ਆ, ਹੁੱਕ ਨਾਲ ਆ ਗਈ। ਓਰੀਜਨਲ ਟਰੈਕਟਰ ਪਿਆ ਹੈਗਾ, ਕਿਤੋਂ ਰਿੰਬ ਨਹੀਂ ਖਰਿਆ, ਕਿਤੋਂ ਮਗਰਿਆਟ ਨਹੀਂ ਮਗਰਿਆਟ ਨਹੀਂ ਖਰਿਆ।
ਰੀਜਨਲ ਮਗਰਾਟ ਨਾਲ ਦੇ ਨੇ।
ਨਾਲ ਦੇ ਮਗਰਿਆਟ ਨੇ, ਨਾਲ ਦੀ ਰਿੰਬ ਨੇ। ਆ ਜਾ ਬਾਈ ਨੂੰ ਦੁਬਾਰਾ ਦਿਖਾਉਂਦੇ ਆ। ਹਾਂ, ਆ ਜਾ ਇੱਧਰ ਆ। ਆਪਣੇ ਪਚਵੰਜਾ ਖੜਾ ਹੈਗਾ, ਅੱਠ ਮਾਡਲ ਹੈਗਾ, ਦੋ ਪਚਾਨਵੇਂ ਰੇਟ ਆ।
ਟਾਇਰ ਨਵੇਂ।
ਟਾਇਰ ਬਿਲਕੁਲ ਜਮਾ ਨਵੇਂ ਨੇ, ਨਿਊ ਟਾਇਰ ਚ ਹੈਗਾ।
ਪੱਚੀ ਮਾਡਲ ਆ, ਪੱਚੀ ਮਾਡਲ।
ਪੱਚੀ ਮਾਡਲ ਟਾਇਰ ਨੇਗੇ, ਪੰਪ ਦੇ ਮਾਰ ਕੈਮਰਾ ਇੱਧਰ, ਇੰਜਨ ਦੇ ਮਾਰ। ਸੁੱਕਾ ਰੋਡ ਵਰਗਾ ਟਰੈਕਟਰ ਪਿਆ ਬਾਈ। ਆ ਜਾ ਇੱਧਰ ਦਿਖਾ ਕੇ। ਬੈਕ ਸਾਈਡ ਟਾਇਰਾਂ ਦੇ ਮਾਰ। ਆ ਜਾ ਬੈਕ ਸਾਈਡ ਆ।
ਓਰੀਜਨਲ ਆ।
ਹੁੱਕ ਦੇ ਡਰਾਈਵਰ ਇਹਦੇ ਨਾਲ ਆ, ਡੰਡਾ ਹੈ ਨਹੀਂ ਬਾਈ। ਮਗਰਾਟਾਂ ਦਾ ਵੀ ਓਰੀਜਨਲ ਤੇ ਪੰਪ ਇਹਦਾ ਵੀ ਓਰੀਜਨਲ ਹੈਗਾ।
ਖੜਕਾ ਦੇ ਮਗਰਾਟ ਮਾੜੇ ਜਿਹੇ ਦਿਖਾ ਦੇ।
ਮਗਰਾਟ ਦਿਖਾ ਦੇ,
ਨਾਲ ਦੇ ਨੇ ਜਮਾਂ।
ਦੇਖ ਨਾਲ ਦੇ ਬਿਲਕੁਲ ਮਗਰਾਟ ਨੇ। ਆ ਕੇ ਬਾਈ ਦਾ ਨੰਬਰ ਦਿੰਦੇ ਆ ਤੁਹਾਨੂੰ।
ਇੱਕ ਬਾਈ ਦੇ ਨੇ ਦੋਨੇ ਟਰੈਕਟਰ।
ਸਤਿ ਸ਼੍ਰੀ ਅਕਾਲ ਬਾਈ ਜੀ, ਆਪਣਾ ਨਾਮ ਜੀ?
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਸਿੰਘ, ਪਿੰਡ ਜੀ?
ਪਿੰਡ ਡਸਕਾ, ਹਰਿਆਊ ਡਸਕਾ।
ਦਸਤਾ ਰਿਆਊ ਦੱਸ ਕੇ ਬਾਈ, ਤੇ ਜ਼ਿਲ੍ਹਾ ਸੰਗਰੂਰ ਚ ਹੀ ਆ ਜਾਂਦਾ ਆਪਣੇ ਇਹ।
ਜ਼ਿਲ੍ਹਾ ਸੰਗਰੂਰ। ਹਾਂ।
ਤੇ ਮੋਬਾਈਲ ਨੰਬਰ ਆਪਣਾ ਬਾਈ ਜੀ?
ਅਠਾਨਵੇਂ ਜ਼ੀਰੋ ਚਾਲੀ ਇਕਾਨਵੇਂ ਨੌ ਸੌ।
ਦੁਬਾਰਾ ਫਿਰ ਬੋਲ ਦਿਓ।
ਅਠਾਨਵੇਂ ਜ਼ੀਰੋ ਚਾਲੀ ਇਕਾਨਵੇਂ ਨੌ।
ਠੀਕ ਆ ਬਾਈ ਜੀ, ਧੰਨਵਾਦ। ਜਿਹੜੇ ਮੇਰੇ ਵੀਰ ਭਾਈ ਨੂੰ ਇਹ ਟਰੈਕਟਰ ਪਸੰਦ ਆਉਂਦੇ ਨਾ, ਬਾਈ ਨਾਲ ਕਨੈਕਟ ਕਰ ਲਿਓ। ਰੇਟ ਦਾ ਵਾਧਾ ਘਾਟਾ ਹੋ ਜਾਂਦਾ, ਮੰਡੀਆਂ ਦੇ ਰੇਟ ਹੋਰ ਹੁੰਦੇ ਨੇ, ਵਿੱਚ ਰੇਟ ਰੇਟ ਹੋਰ ਹੁੰਦੇ ਨੇਗੇ। ਧੰਨਵਾਦ ਬਾਈ ਜੀ।
ਠੀਕ।